ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ Zuglu Education ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵੱਲੋਂ ਪੁੱਛੇ ਜਾਂਦੇ ਇੱਕ ਇੰਪੋਰਟੈਂਟ ਸਵਾਲ ਦਾ ਜਵਾਬ ਦੇਵਾਂਗੇ। ਪਿਛਲੇ ਦਿਨਾਂ 'ਚ ਬੜੇ ਮੈਸੇਜ ਆਏ, ਅਕਸਰ ਹੀ ਇਹ ਮੈਸੇਜ ਆ ਜਾਂਦਾ ਕਿ ਅਸੀਂ ਇਹ ਜਿਹੜਾ ਫ੍ਰੀ ਕੋਰਸ ਚੱਲ ਰਿਹਾ ਆਪਣੇ ਚੈਨਲ ਤੇ, ਉਹਦਾ ਲਾਹਾ ਲੈਣਾ ਜਾਂ ਉਹਨੂੰ ਸ਼ੁਰੂ ਤੋਂ ਕਰਨਾ, ਉਹ ਕਿਵੇਂ ਕਰੀਏ, ਸਾਨੂੰ ਸਮਝ ਜੀ ਨਹੀਂ ਆਉਂਦੀ। ਅਸੀਂ ਚੈਨਲ ਖੋਲ੍ਹ ਲੈਂਦੇ ਹਾਂ, ਸਾਨੂੰ ਪਤਾ ਜਿਹਾ ਨਹੀਂ ਲੱਗਦਾ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹ ਸਾਰੀ ਉਲਝਣ ਦੂਰ ਕਰ ਦੇਣੀ ਆ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਬਾਹਲੀ ਲੰਬੀ ਵੀਡੀਓ ਨਹੀਂ ਹੋਣੀ, ਇਹ ਛੋਟੀ ਜੀ ਵੀਡੀਓ ਹੀ ਆ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਤੁਹਾਡੇ ਫੋਨ 'ਚ YouTube app ਆ, ਚਾਹੇ ਉਹ 'ਤੇ ਤੁਸੀਂ ਦੇਖਦੇ ਹੋ, ਚਾਹੇ Google Chrome ਤੇ ਜਾ ਕੇ ਦੇਖਦੇ ਹੋ, ਇੱਕੋ ਹੀ ਗੱਲ ਆ। ਆਪਾਂ YouTube ਖੋਲ੍ਹ ਲੈਣੀ ਆ, YouTube dot com, ਤੇ ਜੇ ਤੁਸੀਂ YouTube app use ਕਰਦੇ ਹੋ ਤਾਂ YouTube app ਖੋਲ੍ਹ ਲਓ। ਉਸ ਤੋਂ ਬਾਅਦ ਆਪਾਂ ਇੱਥੇ ਸਰਚ ਵਾਲੇ ਬਟਨ ਤੇ ਕੀ ਕਰਨਾ, ਜਦੋਂ ਅਸੀਂ ਫ੍ਰੀ ਕੋਰਸ ਕਰਨਾ, ਆਪਾਂ ਇੱਥੇ Zuglu Education search ਕਰਨਾ। ਠੀਕ ਹੈ ਜੀ, Zuglu Education ਆ ਗਿਆ, ਸਰਚ ਕਰੋ, ਆਪਣਾ ਚੈਨਲ ਆ ਜਾਣਾ ਪਹਿਲੇ ਨੰਬਰ ਤੇ, ਇਹ ਕੱਪ ਵਾਲਾ ਆਈਕਨ ਬਣਿਆ ਹੋਇਆ, ਇਹ ਤੇ ਆਪਾਂ ਕਲਿੱਕ ਕਰ ਦਿਆਂਗੇ। ਉਸ ਤੋਂ ਬਾਅਦ ਸਾਡਾ ਚੈਨਲ ਖੁੱਲ ਜਾਣਾ। ਜਦੋਂ ਆਪਣਾ ਚੈਨਲ ਖੁੱਲ ਗਿਆ, ਇਹ ਦੇਖੋ ਇੱਥੇ ਵੀਡੀਓ, ਸ਼ਾਰਟਸ, ਲਾਈਵ, ਪਲੇਲਿਸਟਸ ਹਨਾ, ਇਹ ਆਪਾਂ ਪਲੇਲਿਸਟ 'ਚ ਜਾਣਾ ਆਪਾਂ, ਉਹਦੇ ਵਿੱਚ ਦੇਖਿਓ ਆਹ ਕੋਰਸ ਮਿਲ ਗਏ ਸਾਰੇ ਆਪਾਂ ਨੂੰ। ਆਹ ਸਪੋਕਨ ਇੰਗਲਿਸ਼ ਵਾਲੇ ਹੋ ਗਏ, ਆਹ ਦਸ ਦਿਨਾਂ ਦਾ ਕੋਰਸ ਆ ਗਿਆ, ਇਹ ਤੇ ਕਲਿੱਕ ਕਰੋਗੇ ਦਸ ਦਿਨਾਂ ਵਾਲੇ ਕੋਰਸ ਵਾਲੀਆਂ ਵੀਡੀਓਜ਼ ਖੁੱਲ ਜਾਣੀਆਂ ਨੇ। ਤੇ ਨਾਲ ਆਪਣੇ ਕੋਲ ਜਿਵੇਂ English Course ਦੋ ਪੁਆਇੰਟ ਜ਼ੀਰੋ ਪਿਆ, ਇਹ 'ਚ ਅਠੱਤੀ ਵੀਡੀਓਜ਼ ਪਈਆਂ ਨੇ। ਕੋਰਸ ਇਹ ਵੀ ਪੂਰਾ ਹੀ ਆ, ਕੋਰਸ ਇਹ ਵੀ ਪੂਰਾ ਦਸ ਦਿਨਾਂ ਵਾਲਾ। ਇਹਦੇ 'ਚ ਕੀ ਆ, ਇਹਦੇ 'ਚ ਆਪਾਂ ਵੀਡੀਓਜ਼ ਬਹੁਤ ਵੱਡੀਆਂ ਬਣਾਈਆਂ ਹੋਈਆਂ ਨੇ ਦਸ ਦਿਨਾਂ ਵਾਲੇ 'ਚ, ਘੰਟੇ ਘੰਟੇ ਦੀਆਂ ਵੀਡੀਓਜ਼ ਵੀ ਹੈਗੀਆਂ ਨੇ, ਤੇ ਇਹਦੇ 'ਚ ਛੋਟੀਆਂ ਵੀਡੀਓਜ਼ ਨੇ, ਤੁਸੀਂ ਇੱਕ ਇੱਕ ਕਰਕੇ ਸ਼ੁਰੂ ਕਰ ਸਕਦੇ ਹੋ। ਹੁਣ ਜੇ ਤਾਂ ਤੁਹਾਨੂੰ ਲੱਗਦਾ ਵੀ ਠੀਕ ਆ, ਮੈਂ ਤਾਂ ਵੱਡੀਆਂ ਵੀਡੀਓਜ਼ ਦੇ ਹਿਸਾਬ ਨਾਲ ਚੱਲਣਾ, ਤਾਂ ਇਹ ਸ਼ੁਰੂ ਕਰ ਲਓ। ਜੇ ਛੋਟੀਆਂ ਵਾਲੇ ਹਿਸਾਬ ਨਾਲ ਸ਼ੁਰੂ ਕਰਨਾ ਵੀ ਥੋੜਾ ਥੋੜਾ ਕਰਦੇ ਜਾਣਾ, ਫਿਰ ਇਹ ਸ਼ੁਰੂ ਕਰ ਲਿਓ। ਦੋਨੇ ਇੱਕੋ ਜਿਹੇ ਨੇ, ਕੋਈ ਬਾਹਲਾ ਫਰਕ ਨਹੀਂ ਹੈ ਇਹਨਾਂ 'ਚ, ਬਸ ਇਹੀ ਫਰਕ ਆ। ਹੁਣ ਕਈ ਵਾਰ ਕੀ ਹੁੰਦਾ, ਅਕਸਰ ਹੀ ਤੁਹਾਡੇ ਵੱਲੋਂ ਕੋਈ ਸਵਾਲ ਆਉਂਦਾ ਵੀ ਆਹ ਟੌਪਿਕ ਬਾਰੇ ਸਾਨੂੰ ਦੱਸ ਦਿਓ, ਆਹ ਟੌਪਿਕ ਹੈ ਇਹਦੇ ਬਾਰੇ ਸਾਨੂੰ ਦੱਸ ਦਿਓ। ਉਹ ਟੌਪਿਕ ਤੇ ਆਪਾਂ ਪਹਿਲੀ ਵੀਡੀਓ ਬਣਾਈ ਹੋਈ ਹੁੰਦੀ ਆ। ਜਿੰਨੇ ਵੀ ਅੰਗਰੇਜ਼ੀ ਦੇ ਟੌਪਿਕਸ ਨੇ ਲਗਭਗ ਆਪਾਂ ਸਾਰੇ ਕਵਰ ਕਰ ਰੱਖੇ ਆ, ਸਾਰਿਆਂ ਤੇ ਵੀਡੀਓਜ਼ ਬਣੀਆਂ ਹੋਈਆਂ ਨੇ। ਹੁਣ ਪਿੱਛੇ ਜੇ ਇੱਕ ਤੁਹਾਡੇ ਵੱਲੋਂ ਸਵਾਲ ਆਇਆ ਸੀ ਵੀ ਜੀਰਨਸ ਸਿੱਖਣੇ ਆ ਅਸੀਂ, ਉਹ ਤੇ ਵੀਡੀਓ ਬਣਾਓ, ਪਰ ਆਪਣੀ ਜੀਰਨਸ ਤੇ ਪਹਿਲੀ ਵੀਡੀਓ ਬਣੀ ਹੋਈ ਆ। ਹੁਣ ਤੁਸੀਂ ਕੀ ਕਰਨਾ, ਜਦੋਂ ਮਨ 'ਚ ਕੋਈ ਵੀ ਟੌਪਿਕ ਆ ਜੇ ਵੀ ਹਾਂ ਯਾਰ ਆਹ ਮੈਂ ਨਵਾਂ ਟੌਪਿਕ ਦੇਖਿਆ ਅੰਗਰੇਜ਼ੀ ਦਾ, ਇਹ ਮੈਨੂੰ ਪਤਾ ਨਹੀਂ ਹੈਗਾ ਜਾਂ ਇਹ ਮੈਂ ਚੰਗੀ ਤਰ੍ਹਾਂ ਸਮਝਣਾ, ਫਿਰ ਤੁਸੀਂ ਕੀ ਕਰਨਾ, YouTube ਤੇ ਜਾਣਾ, ਸਰਚ ਵਾਲੇ ਬਟਨ ਤੇ ਕਲਿੱਕ ਕਰਕੇ ਨਾ, ਜਿਵੇਂ ਹੁਣ ਉਹ ਜੀਰਨਸ ਸੀਗੇ, ਜੀਰਨਸ ਲਿਖ ਕੇ ਜਿਹੜਾ ਵੀ ਟੌਪਿਕ ਆ ਉਹ ਲਿਖ ਕੇ ਨਾਲ ਆਪਣੇ ਚੈਨਲ ਦਾ ਨਾਮ ਲਿਖ ਦਿਆ ਕਰੋ, ਜੀਰਨਸ Zuglu Education ਲਿਖ ਕੇ ਆਪਾਂ ਸਰਚ ਕਰਿਆ, ਦੇਖੋ ਜੀਰਨਸ ਵਾਲੀ ਆਪਣੀ ਵੀਡੀਓ ਆ ਗਈ। ਇਹਨੂੰ ਤੁਸੀਂ ਦੇਖਿਓ, ਸਾਰੀ ਕਹਾਣੀ ਸਮਝ ਆ ਜਾਣੀ ਆ। ਦੇਖੋ ਪਾਰਟੀਸੀਪਲਸ ਵਾਲੀ ਵੀ ਪਈ ਆ। ਹੋਰ ਤੁਹਾਡੇ ਮਨ 'ਚ ਆ ਗਿਆ ਵੀ ਅਸੀਂ ਤਾਂ ਨਰੇਸ਼ਨ ਸਿੱਖਣੀ ਆ, ਨਰੇਸ਼ਨ ਨਰੇਸ਼ਨ ਉਸ ਤੋਂ ਬਾਅਦ Zuglu Education, ਠੀਕ ਹੈ, Zuglu Education ਲਿਖ ਕੇ ਨਰੇਸ਼ਨ ਸਰਚ ਕਰੋ, ਸਾਡੇ ਕੋਲੇ ਦੇਖੋ ਕਿੰਨੀਆਂ ਵੀਡੀਓਜ਼ ਆ ਗਈਆਂ ਨਰੇਸ਼ਨ ਦੀਆਂ। ਇਹ ਪਲੇਲਿਸਟ ਆ, ਪੂਰੀ ਪਲੇਲਿਸਟ ਦੇਖ ਲਿਆ ਕਰੋ। ਆ ਫੁੱਲ ਪਲੇਲਿਸਟ ਲਿਖਿਆ ਨਾ, ਨੌ ਵੀਡੀਓਜ਼ ਨੇ ਇਹਦੇ ਵਿੱਚ। ਇੱਥੋਂ ਸ਼ੁਰੂ ਕਰ ਦਿਓ, ਸਾਰਾ ਨਰੇਸ਼ਨ ਕਲੀਅਰ ਹੋ ਜਾਣਾ। ਹੋਰ ਮੰਨ ਲਓ ਤੁਸੀਂ ਕਿਸੇ ਵੀ ਕਲਾਸ 'ਚ ਪੜ੍ਹ ਰਹੇ ਹੋ, ਤੁਹਾਨੂੰ ਕੋਈ ਟੌਪਿਕ ਆ ਗਿਆ, ਟੈਂਸ ਵਾਲਾ ਆ ਗਿਆ, ਕੋਈ ਵੀ ਆ ਗਿਆ, YouTube ਤੇ ਉਹ ਟੌਪਿਕ ਲਿਖਣਾ, ਨਾਲ Zuglu Education ਲਿਖ ਕੇ ਸਰਚ ਕਰ ਲਿਓ। ਨੜਿੰਨਵੇਂ ਪਰਸੈਂਟ ਦਾ ਕਨਫਰਮ ਆ ਵੀ ਤੁਹਾਨੂੰ ਵੀਡੀਓ ਮਿਲ ਜਾਣੀ ਆ। ਜੇ ਫੇਰ ਵੀ ਭਾਈ ਰਹਿ ਗਈ ਹੋਈ ਕੋਈ ਵੀਡੀਓ ਕਿਸੇ ਟੌਪਿਕ ਤੇ, ਉਹ ਆਪਣਾ WhatsApp ਵਾਲਾ ਨੰਬਰ ਹਰੇਕ ਵੀਡੀਓ ਦੇ ਵਿੱਚ ਹੈਗਾ, ਤੁਸੀਂ ਉਹ ਤੇ ਮੈਸੇਜ ਕਰਕੇ ਦੱਸ ਦਿਓ ਵੀ ਆਹ ਟੌਪਿਕ ਤੇ ਵੀਡੀਓ ਰਹਿੰਦੀ ਆ, ਸਾਨੂੰ ਮਿਲੀ ਨਹੀਂ, ਇਹ ਤੇ ਵੀਡੀਓ ਬਣਾਓ। ਫਿਰ ਉਹ ਤੇ ਵੀ ਆਪਾਂ ਵੀਡੀਓ ਬਣਾਵਾਂਗੇ। ਕੋਸ਼ਿਸ਼ ਇਹੀ ਆ ਵੀ ਅੰਗਰੇਜ਼ੀ ਦੇ ਜਿੰਨੇ ਵੀ ਟੌਪਿਕਸ ਨੇ, ਉਹ ਸਾਰੇ ਆਪਣੀ ਮਾਂ ਬੋਲੀ 'ਚ, ਬਿਲਕੁਲ ਆਪਣੀ ਦੇਸੀ ਭਾਸ਼ਾ ਦੇ ਵਿੱਚ ਕਵਰ ਕਰ ਲਈਏ, ਤਾਂ ਕਿ ਸਾਡੇ ਲਈ ਅੰਗਰੇਜ਼ੀ ਸਿੱਖਣੀ ਬੜੀ ਸੌਖੀ ਹੋ ਜੇ, ਸਾਨੂੰ ਲੱਗੇ ਵੀ ਇਹ ਤਾਂ ਗੱਲ ਹੀ ਕੁਛ ਨਹੀਂ, ਇਹ ਤਾਂ ਅਸੀਂ ਕਰ ਲੈਣਾ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੋਂ ਤੁਹਾਨੂੰ ਇਹ ਸਾਰੀ ਕਹਾਣੀ ਸਮਝ ਆ ਗਈ ਹੋਣੀ ਆ। ਤੁਹਾਡੇ ਭੈਣ ਭਰਾ, ਰਿਸ਼ਤੇਦਾਰ, ਦੋਸਤ, ਮਿੱਤਰ, ਉਹ ਵੀ ਜੇ ਸਿੱਖਣਾ ਚਾਹੁੰਦੇ ਆ, ਉਹਨਾਂ ਨੂੰ ਵੀ ਸਮਝਾ ਦਿਓ ਵੀ ਐਂ ਕਰਕੇ ਸਿੱਖ ਲਿਆ ਕਰੋ। ਕੋਈ ਸਟੂਡੈਂਟ ਆ, ਉਹ ਪੜ੍ਹ ਰਿਹਾ, ਉਹਨੇ ਕੋਈ ਟੌਪਿਕ ਸਿੱਖਣਾ, ਉਹ ਵੀ ਇਸ ਤਰੀਕੇ ਨਾਲ ਸਰਚ ਕਰ ਸਕਦਾ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।